ਸਰਕਾਰ ਦੀ ਗੱਲ ਹੀ ਹੈ ਹੁਣ ਮੱਥੇ ਦੋਸ਼ ਲਾਣਾ ਸਰਕਾਰ ਦੇ ਭਾਵੇਂ ਲਾਦੀ ਏ ਪਰ ਉਹ ਗੱਲ ਨਹੀਂ ਰੰਦੀ ਮਰਜੀ ਦੇ ਮਹਾਰਾਜ ਦੀ ਆ ਨਾ ਸਰਕਾਰ ਦਾ ਵਿੱਚ ਕਾਦਾ ਕਸੂਰ ਹੋਣਾ ਥੜਾ ਪਾਣੀ ਖਲਾਇਆ ਪਾਣੀ ਦੇ ਵੱਧ ਗਿਆ ਟੁੱਟ ਗਿਆ ਆ ਗਿਆ ਇਹਦੇ ਜੋ ਸਰਕਾਰਾਂ ਦਾ ਕੀ ਲੈਣਦੇ ਨੇ ਬਾਕੀ ਮੇਰੇ ਟਰੈਕਟਰ ਜੀ ਤਾਂ ਗੱਡੀਆਂ ਚੈਨ ਵਾਲੀਆਂ ਮਸ਼ੀਨਾ ਜੀ ਸੀ ਪੀ ਟਰੈਕਟਰ ਵਿੱਚ ਡੱਬ ਗਏ ਆ ਜੀ ਕੋਈ ਗੱਲ ਨਹੀਂ ਉਹ ਹੁਣ ਚੱਲਣਾ ਹੀ ਤਣਾ ਜੀ ਉਹ ਉਹ ਤੇ ਸਰਕਾਰ ਨੂੰ ਚਾਹੀਦਾ ਕਿ ਇਹ ਨਹਿਰ ਟੈਪ ਬਣਾ ਲੀ ਨਾਲੇ ਸਰਕਾਰ ਕੋਲ ਤਹੇ ਚਾਰਾ ਨਹੀਂ ਕਰੋੜਾ ਰੁਪਏ ਆ ਨਹੀਂ ਜੇ ਇਹਨੂੰ ਪਟਾਈ ਕਰਾ ਕੇ ਥੱਲੇ ਤੱਕ ਕਰ ਦਿੰਦੀ ਪਾਣੀ ਇੱਕ ਬੂੰਦ ਨਹੀਂ ਵਾਰਣਾ ਇਹ ਨਲਕੀ ਹੈ ਗਈ ਆ ਕਿ ਇਹਨਾਂ ਨੂੰ ਚਾਹੀਦਾ ਕਿ ਸਾਰਾ ਜਿੰਨਾ ਹੈਗਾ ਠੇਕਾ ਦਿੰਦੀ ਠੇਕੇਦਾਰਾਂ ਨੂੰ ਤੇ ਪਟਾਈ ਕਰਾਉਂਦੀ ਤੇ ਕ੍ਰੈਸ਼ਰ ਵੀ ਚੱਲਦੇ ਤੇ ਸਰਕਾਰ ਦੀ ਸਾਫੀ ਹੁੰਦੀ ਸਰਕਾਰ ਨੂੰ ਮਾਲੀ ਆਣਾ ਹੈਗਾ ਕਰੋੜਾ ਰੁਪਏ ਮਾਲੀ ਆਣਾ ਹੈ ਰਵਾਰਟੀ ਗੇਮ ਵਾਲਾ ਮਲੀ ਆਣਾ ਸੀ ਇਨਾਂ ਨੂੰ ਲਾਕਾ ਹੀ ਵਜ ਜਾਣਾ ਸੀ ਤੇ ਅਸੀਂ ਵੀ ਵਜ ਜਾਣਾ ਸੀ ਚਲੋ ਬਾਕੀ ਕੀ ਕਹਿ ਸਕਦੇ ਆ ਜੀ ਮਹਾਰਾਜ ਗਰੂ ਸਾਰਿਆਂ ਦਾ ਧਲਾ ਕਰੇ ਬਾਕੀ ਕੋਈ ਗੱਲ ਨਹੀਂ ਜੀ ਬਜਨ ਸਿੰਘ ਬਿੱਟੂ ਕਿਹੜਾ ਪਿੰਡ ਹੈਗਾ ਮੰਜੀਰੀ ਸਰਪੰਚਾ ਠੀਕ ਕਹਿਣਾ ਚਾਹੁੰਦੇ ਹੋ ਕਿ ਹੜਨਾ ਤੁਹਾਡੇ ਪਿੰਡਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਬਣੇ ਨੇ ਪਿੱਛੇ ਇੱਕ ਇੰਡਸਟਰੀ ਹੈ ਦੇਖ ਰਹੇ ਹਾਂ ਮਕਰਾਸ਼ਨ ਇੰਡਸਟਰੀ ਉਹ ਵੀ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ ਅੱਜ ਤੇ ਲੱਭਣ ਦੀ ਹੈ ਤੁਹਾਨੂੰ ਜੀ ਇਹ ਉਸ ਦਿਨ ਤੇ ਲੱਭਦਾ ਹੀ ਕੁਛ ਨਹੀਂ ਇੱਥੇ ਬਿਲਕੁਲ ਟਿੱਪਰਾਂ ਜੇ ਸੀ ਪੀ ਐਮ ਸੀ ਨਾ ਇੱਥੇ ਕੋਈ ਪਤਾ ਨਹੀਂ ਲੱਗਦਾ ਵੀ ਇੰਡਸਟਰੀ ਹੈਗੀ ਐ ਕੋਈ ਨਹੀਂ ਹੈਗੀ ਕੋਈ ਕੋਠਾ ਕੋਈ ਕੁਝ ਨਹੀਂ ਲੱਭਣ ਦਦਾ ਥੋੜੀ ਸਰਕਾਰ ਨੇ ਵੀ ਇਦਾਂ ਕੀਤਾ ਕਿ ਜਿੱਦਾਂ ਬਦਲ ਫਟਣਦੇ ਹੀ ਪਹਿਲਾਂ ਉਸ ਟਾਈਮ ਥੋੜਾ ਥੋੜਾ ਡੈਮ ਚੋਂ ਪਾਣੀ ਨਿਕਾਸੀ ਕਰੀ ਜਾਂਦੇ ਤੇ ਇੰਨਾ ਪਾਣੀ ਜਮਾ ਨਹੀਂ ਹੋਣਾ ਦੂਜਾ ਨੰਬਰ ਇਹ ਕਿ ਇੰਡਸਟਰੀਆਂ ਲੱਗੀਆਂ ਜਰੂਰ ਨੇ ਇਹ ਚਲੀਆਂ ਨਹੀਂ ਐਹੀ ਦਰਿਆ ਥੋੜਾ ਹੋਰ ਡੰਗਾਈ ਚ ਹੋ ਜਾਂਦਾ ਤੇ ਇਹ ਦਰਿਆ ਨੇ ਪਾਣੀ ਜਿਹੜਾ ਕੰਟਰੋਲ ਕਰ ਲੈਣਾ ਸੀ ਕੰਟਰੋਲ ਕੀਤਾ ਪਰ ਉਹਨਾਂ ਨੇ ਨਹੀਂ ਕੀਤਾ ਕਿਉਂਕਿ ਪਿੱਸੋਂ ਪੰਮੇ ਲੱਗੋਂ ਵੀ ਇੱਕ ਹੋਰ ਪੈ ਗਿਆ। ਐਹੀ ਮਤਲਬ ਸਾਡਾ ਦਰਿਆ ਘੜਾ ਉੱਚਾ ਤੇ ਪਿੰਡ ਦਾ ਲੈਵਲ ਨਾਲੋਂ ਸਾਡਾ ਦਰਿਆ ਕਾਫੀ ਉੱਚਾ ਹੈ। ਇਹ ਇੰਡਸਟਰੀਆਂ ਨਾਲ ਥੋੜਾ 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 ਕਿਤੇ ਕ੍ਰੈਸਰ ਲੱਗੇ ਨੇ। ਇਹ ਡੰਗਾਈ ਕਰਨ ਦੇ ਵਿੱਚ ਇੱਕ ਨਹਿਰ ਸਟੈਪ ਬਣ ਜੇ ਤੇ ਸਾਰਾ ਪਾਣੀ ਇਹ ਕੰਟਰੋਲ ਹੋ ਸਕਦਾ ਸੀ। ਪਰ ਉਹ ਸਰਕਾਰ ਨੇ ਇੰਡਸਟਰੀਆਂ ਵੀ ਨਹੀਂ ਚਲ ਦਿੱਤੀਆਂ। ਫਿਰ ਡੈਮ ਦੇ ਵਿੱਚ ਵੀ ਪਾਣੀ ਜਮਾ ਰੱਖਿਆ। ਜਿੱਦਾਂ ਬੱਦਲ ਫੱਟਿਆ ਇੱਕ ਦੋ ਵਾਰੀ ਪਹਿਲਾਂ ਵੀ ਸੋਚਣਾ ਮਿਲੀ ਕਿ ਮਾਚਲ ਤੇ ਬਰਖਾ ਬਹੁਤ ਹੋ ਰਹੀ ਹੈ ਤੇ ਬੱਦਲ ਫਟਣ ਦੇ ਨੇ ਉਸ ਟਾਈਮ ਨਿਕਾਸੀ ਕਰੀ ਜਾਂਦੇ ਪਾਣੀ ਦੀ ਨਾਲ-ਨਾਲ ਤੇ ਡੈਮ 'ਚ ਜਿਹੜਾ ਇਕੱਠਾ ਪਾਣੀ ਹੋਇਆ ਉਹ ਇਕੱਠਾ ਨਹੀਂ ਹੀ ਹੋਣਾ ਫਿਰ ਕੰਟਰੋਲ 'ਚ ਹੀ ਰਹਿਣਾ ਸੀ ਦੂਸਰਾ ਨੰਬਰੀ ਪਰਲਾ ਪਾਸਾ ਉੱਚਾ ਹੋ ਗਿਆ ਤਾਂ ਅਗਰ ਸਾਈਡ ਇਧਰ ਹੈ ਗੱਜੂ ਸਾਈਡ ਤੇ ਇਹ ਪਾਸਾ ਜਿਹੜਾ ਨੀਮਾ ਹੋ ਗਿਆ ਮਤਲਬ ਕਿ ਹੁਣ ਪਾਣੀ ਦਾ ਨਿਕਾਸ ਹੀ ਸਾਰਾ ਇਧਰ ਹੋ ਗਿਆ ਉਹਨਾਂ ਦਰਿਆ ਸਾਡਾ ਸਾਡੇ ਤੁਸੀ ਬੰਨਣ ਵਾਲੋਂ ਲੈਵਲ ਦੇ ਵਿੱਚ ਉੱਚਾ ਉਹ ਪਾਣੀ ਸਾਮੁੰਦਾ ਹੀ ਨਹੀਂ ਉਹ ਦਰਿਆ ਜਿਹੜਾ ਉਹਦਾ ਹੀ ਮਾਲਵਾਰ ਨਿਕਲ ਜੇ ਦਰਿਆ ਕਾਫੀ ਡੂੰਗਾ ਹੋ ਜੇ ਜਦੋਂ ਇੱਕ ਥਲੋਰ ਪੁੱਲ ਤੋਂ ਲੈ ਕੇ ਥੱਲੇ ਤੱਕ ਕੋਈ 20 20 ਫੁੱਟ ਥੱਲੇ ਚਲ ਜੇ ਦਰਿਆ ਦੇ ਕਿੰਨਾ ਪਾਣੀ ਆਇਆ ਤੁਸੀਂ ਨਾਲ ਨਹੀਂ ਬਜਣਾ ਇਹ ਮਤਲਬ ਕਿ ਕਾਫੀ ਥੱਲੇ ਕੰਟਰੋਲ ਕਰ ਸਕਦਾ ਹੈ ਦਰਿਆ ਇਹਦੇ ਵਿੱਚ ਕੁਝ ਸਰਕਾਰ ਦੀ ਵੀ ਅੰਗਲੀ ਹੈਗੀ ਹੈ ਤੇ ਕੁਝ ਮਤਲਬ ਵੀ ਡੈਮ ਵਾਲਿਆਂ ਵੀ ਪਹਿਲਾਂ ਪਾਣੀ ਛੱਡਿਆ ਨਹੀਂ ਪਹਿਲਾਂ ਪਾਣੀ ਛੱਡਦੇ ਰਹਿੰਦੇ ਤੇ ਪਾਣੀ ਇਕੱਠਾ ਨਹੀਂ ਹੋਣਾ ਖਤਰੇ ਦੇ ਮੀਟਰ ਨੇ ਇਨਸਾਨ ਤੇ ਨਹੀਂ ਜਾਣਾ ਹੁਣ ਇਹਦੇ ਵਿੱਚ ਦੁੱਖੋ ਕੁਝ ਪਰਮਾਤਮਾ ਵੀ ਇੱਕ ਤਾਂ ਬਰਖਾ ਵੀ ਕਾਫੀ ਹੋਈ ਐ ਤੇ ਦੂਸਰਾ ਨੰਬਰ ਵੀ ਇਹ ਇੰਡਸਟਰੀ ਜਿਹੜੀ ਐ ਤੇ ਬਿਲਕੁਲ ਹੀ ਮਤਲਬ ਕਿੰਦਾ ਬੜਾ ਇੰਦਾ ਤੇ ਲੱਖਾਂ ਦਾ ਨੁਕਸਾਨ ਹੋ ਗਿਆ ਕੋਈ ਟਿੱਪਰ ਮਸ਼ੀਨਾ ਨਵਾਂ ਕ੍ਰੈਸ਼ਰ ਕਦੇ ਮਸ਼ੀਨਰੀ ਲਾਈ ਆ ਉਧਰ ਉਹਦੇ ਲੱਭਣੀ ਨਹੀਂ ਦੇਦੀ ਪਤਾ ਨਹੀਂ ਕੀ ਕੀ ਸਮਾਨ ਐ ਵਿੱਚ ਟਰੈਕਟਰ ਟ੍ਰੇਲੀਆਂ ਹੋਰ ਪਤਾ ਨਹੀਂ ਵੀ ਜੀ ਸੀ ਪੀਆਂ ਕਿੰਨੀਆਂ ਦਾ ਕੋਈ ਲੱਖਾਂ ਦਾ ਕਰੋੜਾਂ ਦਾ ਨੁਕਸਾਨ ਆ ਜੀ ਇਹ ਉਹਨਾਂ ਦੇਖੋ ਇਹ ਸਰਕਾਰ ਮਾੜਾ ਮੋਟਾ ਚਲੋ ਇਹਨਾਂ ਨੂੰ ਵੀ ਇਹਨਾਂ ਵੀ ਪੈਸੇ ਲੋਨ-ਲਾਨ ਕਰਾਇਦੇ ਹੁੰਦੇ ਨੇ ਤੇ ਬਹੁਤ ਮੁਸ਼ਕਲ ਆ ਉਦੋਂ ਇੰਡਸਟਰੀਆਂ ਬੰਦ ਨੇ ਇੰਡਸਟਰੀਆਂ ਨਹੀਂ ਚਲਦੇ ਕਰਦੇ ਤੇ ਅਸੀਂ ਤੇ ਇਹੀ ਕਹਾਂਗੇ ਵੀ ਅੱਗੇ ਤੋਂ ਸਰਕਾਰ ਨੂੰ ਇਹ ਆ ਵੀ ਥੋੜਾ ਜਿਹਾ ਬਸੰਤੋਂ ਤੋਂ ਪਹਿਲਾਂ ਥੋੜੀ ਪਾਣੀ ਡੈਮ ਤੋਂ ਨਿਕਾਸੀ ਕਰਾ ਦੇਣ ਜਿਹੜਾ ਪਾਣੀ ਕੰਟਰੋਲ ਚ ਰਹੇ